ਪੰਜਾਬ ਸਰਕਾਰ ਹਾਏ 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 ਹਾਏ। ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ ਵੱਧਦੇ ਜਾਣੇ।
ਸੌਣਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਮੋਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਝਾੜੂ ਸਰਕਾਰ ਮੁਰਦਾਬਾਦ, ਲੜਨ ਵਾਲੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਮੇਰਾ ਨਾਮ ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਭਰਾਤਰੀ ਜਥੇਬੰਦੀਆਂ ਦਾ ਸਿੱਧੂਪੁਰ ਦਾ ਪ੍ਰੋਗਰਾਮ ਸੀਗਾ, ਜੋ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਉਹ ਲਗਾਤਾਰ ਲੰਮੇ ਸਮੇਂ ਤੋਂ ਲੈ ਕੇ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੀਆਂ, ਪਰ ਕਿਸਾਨਾਂ ਤੇ ਜ਼ਬਰ ਕਰ ਰਹੀ ਆ ਪੰਜਾਬ ਸਰਕਾਰ। ਭਗਵੰਤ ਮਾਨ ਰੋਜ਼ ਦੀ ਰੋਜ਼ ਜਿੰਨੇ ਕਿਸਾਨ ਕੋਈ ਆਮ ਧਰਨਾ ਲਾਉਂਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਰਿਹਾ, ਜੋ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਕਰਿਆ। ਉਹਦਾ ਅਸੀਂ ਵਿਰੋਧ ਕਰਦੇ ਹਾਂ। ਜੋ ਵੀ ਜਥੇਬੰਦੀਆਂ ਦਾ ਪ੍ਰੋਗਰਾਮ ਜੀ, ਉਹਨਾਂ ਦੀ ਸਮਰਥਨ ਕਰਦੇ ਹਾਂ। ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇੱਕ ਮਿੱਕ ਹੋ ਕੇ ਆਪਾਂ ਇਹ ਪ੍ਰੋਗਰਾਮ ਨੂੰ ਲੜੀਏ। ਅੱਗੇ ਮੋਦੀ ਵੀ ਕਹਿੰਦਾ ਹੁੰਦਾ ਸੀ ਮੇਰੇ ਕੋਈ ਘੋੜੇ ਦੀ ਲਗਾਮ ਨਹੀਂ ਫੜਦਾ, ਉਹ ਵੀ ਕਿਸਾਨਾਂ ਨੇ ਫੜੀ ਸੀ। ਹੁਣ ਭਗਵੰਤ ਮਾਨ ਕਹਿ ਰਿਹਾਗਾ ਵੀ ਮੇਰੇ ਨਾਲ ਕੋਈ ਲੜਨ ਵਾਲਾ ਨਹੀਂ। ਪਰ ਆਉਂਦੇ ਦਿਨਾਂ ਦੇ ਵਿੱਚ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ 2027 ਦੇ ਵਿੱਚ ਇਹਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ, ਜਿਵੇਂ ਇਹਨਾਂ ਨੇ ਕਿਸਾਨਾਂ ਨਾਲ ਹਰ ਇੱਕ ਕਿਸਾਨ ਨੂੰ ਚੱਕ ਕੇ ਅੰਦਰ ਦੇ ਦਿੰਦਾ ਆ। ਹੁਣ ਝੋਨੇ ਵਾਲਾ ਮਸਲਾ ਹੈਗਾ, ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਇਹਨੇ ਝੋਨੇ ਬਾਰੇ ਵੀ 26 ਝੋਨਾ ਮੈਂ ਲਾਉਂਗਾ, ਲੋਕਾਂ ਨੇ ਕਾਟ ਕਰ ਕਰ ਵੇਚਿਆਗਾ। ਹੁਣ ਕਹਿੰਦਾ ਮੈਂ ਪੀਲੀ ਨਹੀਂ ਲੈਂਦਾ, ਕਾਲੀ ਨਹੀਂ ਲੈਂਦਾ, 26 ਲਾਉਂਗਾ। ਪਰ ਜਦੋਂ ਭਰਾਵੋ ਝੋਨਾ ਆ ਜਾਂਦਾ, ਇਹ ਮੁੱਕਰ ਜਾਂਦਾ, ਯੂ ਟਰਨ ਲੈ ਜਾਂਦਾਗਾ। ਆਉਂਦੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਕੇ ਇਕੱਠੇ ਹੋ ਕੇ ਅਸੀਂ ਪਿੰਡਾਂ ਦੇ ਵਿੱਚ ਇਹਨੂੰ ਸਵਾਲ ਪੁੱਛਾਂਗੇ, ਘੇਰਾਂਗੇ। ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਘਰ ਦਾ ਮੁੰਡਾ ਗਾ, ਆਮ ਘਰ ਦਾ ਕਿਸਾਨ ਆ, ਮੈਂ ਜੈਨ ਡੋਰੀ ਪਾਉਂਦਾ ਰਿਹਾ, ਪੱਖੇ ਥੱਲੇ ਸੌਂਦਾ ਰਿਹਾ, ਆਉਂਦੇ ਦਿਨਾਂ ਦੇ ਵਿੱਚ ਮੂੰਹ ਤੋੜਵਾਂ ਜਵਾਬ ਇਹਨੂੰ ਦੇਵਾਂਗੇ।
ਮੇਰਾ ਨਾਮ ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਸੀਨੀਅਰ ਪ੍ਰਧਾਨ barnala। ਜੋ ਪੰਜਾਬ ਸਰਕਾਰ ਵੱਲੋਂ ਘਸੋਖਾਨੇ ਦੇ ਕੰਡੇ ਸਾਲ ਦੀ ਪੈਪ ਨੂੰ ਲੈ ਕੇ ਸਾਡੇ ਕਿਸਾਨ ਆ ਜਿਹੜੇ ਉਹ ਜੇਲ੍ਹਾਂ 'ਚ ਡੱਕੇ ਹੋਏ ਨੇਗੇ, ਉਸ ਮਸਲੇ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਅੰਦਰ ਗੈਰ ਸਿਆਸੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਕੇਜਰੀਵਾਲ ਤੇ ਜਿਹੜੇ ਭਗਵੰਤ ਮਾਨ ਦੇ ਜਿਹੜੇ ਪੁਤਲੇ ਆ ਉਹ ਫੂਕੇ ਜਾ ਰਹੇ ਆ, ਕਿਉਂਕਿ ਕੁਝ ਸਾਡੇ ਵੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਗੜਿਆਂ ਦੀ ਖਾਤਰ ਆਪਦਾ ਮੰਗ ਪੱਤਰ ਦੇਣ ਗਏ ਸੀ, ਉਹਨਾਂ ਤੇ ਪ੍ਰਸ਼ਾਸਨ ਨੇ ਲਾਠੀਚਾਰਜ ਕਰਕੇ ਤੇ ਵੀ ਜੇਲ੍ਹ ਦੇ ਵਿੱਚ ਬੰਦੇ ਡੱਕੇ ਹੋਏ ਨੇ। ਉਹਦੇ ਵਿਰੋਧ ਵਿੱਚ ਅੱਜ ਪੂਰੇ ਭਾਰਤ ਅੰਦਰ ਪੁਤਲੇ ਫੂਕੋ ਜਿਹੜਾ ਪ੍ਰੋਗਰਾਮ। ਜੇ ਮੰਗ ਨਹੀਂ ਮੰਨੀ ਜਾਂਦੀ, ਜਿਸ ਤਰ੍ਹਾਂ ਤਾਂ ਤੋਂ ਹੁਕਮ ਆਉਂਦਾ ਸਾਨੂੰ ਜਥੇਬੰਦੀ ਵੱਲੋਂ, ਅਸੀਂ ਉਸੇ ਤਰ੍ਹਾਂ ਆਪਣੇ ਜ਼ਿਲ੍ਹੇ ਦੇ ਵਿੱਚ ਸਰਕਾਰ ਆਪਣੀ ਜਥੇਬੰਦੀ ਦੇ ਮੋਢੇ ਨਾਲ ਮੋਢਾ ਲਾ ਕੇ, ਭਰਾਤਰੀ ਜਥੇਬੰਦੀਆਂ ਨੂੰ ਨਾਲ ਜੋੜ ਕੇ ਅਗਲਾ ਐਕਸ਼ਨ ਆ ਜਿਹੜਾ ਉਹ ਵੱਡਾ ਕਰਾਂਗੇ।
ਅੱਜ ਕਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ?
ਅੱਜ ਅਸੀਂ ਸਾਡੀਆਂ ਫਿਰ ਦੋ ਜਥੇਬੰਦੀਆਂ ਨੇਗੀਆਂ, ਇੱਕ ਉਗਰਾਹਾਂ ਦੇ ਵੀਰਾਂ ਨੂੰ ਸੱਦਾ ਦਿੱਤਾ ਸੀ, ਇਹ ਪਹੁੰਚੇ ਨੇਗੇ, ਇੱਕ ਸਿੱਧੂਪੁਰ ਤੇ ਬਾਕੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਗੈਰ ਸਿਆਸੀ ਜਥੇਬੰਦੀਆਂ ਹੋਰ ਕੋਈ ਹੈ ਨਹੀਂ ਜੀ।